ਾਰੇ ਵਿਦਿਆਰਥੀਓ ਸਾਡੇ ਅੱਜ 14ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸਰਸਾ ਤੋਂ ਅਰੰਬੇ ਵਿਖੜੇ ਪੈਂਡੇ ਕੋ ਮਹੀਨੇ ਦੀ ਅਧੀ ਰਾਤ ਸੀ ਆਖਰ ਸੰਗਤਾਂ ਦੇ ਬੇਨਤੀ ਕਰਨ ਤੇ ਕਨਕੋਰ ਕਾਲੀ ਰਾਤ ਨੂੰ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਹੋਈ ਵਿਖੜੇ ਪੈਂਡੇ ਤੇ ਇੱਕ ਕਰੜੀ ਯਾਤਰਾ ਅਸਮਾਨ ਤੋਂ ਤੇਜ਼ ਮੀਂਹ ਵਰਸ ਰਿਹਾ ਸੀ ਹਵਾ ਬਹੁਤ ਸਰਦ ਜਿਵੇਂ ਤਿੱਖੇ ਤੀਰ ਪਿੰਡੇ ਵਿੱਚ ਵੱਜ ਰਹੇ ਹੋਣ ਪਿੱਛੇ ਵੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੁੱਲੇ ਦਰਵਾਜ਼ੇ ਵਰਗੀਆਂ ਸਰਸਾ ਨਦੀਆਂ ਗਰਜਦੀਆਂ ਲਹਿਰਾਂ ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਸੀਨੇ ਨਾਲ ਲਾਇਆ ਮਾਤਾ ਗੁਜਰੀ ਜੀ ਦੀ ਗੋਦ ਦਾ ਐਸਾ ਸਹਾਰਾ ਜਿਵੇਂ ਕੋਈ ਦੀਵਾ ਤਨੇਰੇ ਵਿੱਚ ਚਮਕ ਰਿਹਾ ਹੋਵੇ ਗੁਰੂ ਸਾਹਿਬ ਦਾ ਪਰਿਵਾਰ ਸੰਗਤ ਅਤੇ ਸਿੱਖ ਜਥੇ ਸਰਸਾ ਦੇ ਕੰਡੇ ਇਕੱਠੇ ਹੋਏ ਬੱਤਲਾ ਚ ਚਮਕਦੀ ਬਿਜਲੀ ਵਿੱਚ ਕਦੇ ਕਦੇ ਕੁਝ ਚਿਹਰੇ ਨਜ਼ਰ ਆਉਂਦੇ ਜਾਂ ਸਰਸਾ ਨਦੀ ਵਿੱਚ ਆਏ ਪਾਣੀ ਦੇ ਤੂਫਾਨ ਦੀਆਂ ਖੌਫਨਾਕ ਛੱਲਾਂ ਹੀ ਨਜ਼ਰ ਆਉਂਦੀਆਂ ਗੁਰੂ ਜੀ ਨੇ ਆਸਾ ਕੀ ਵਾਰ ਦੀ ਸੰਪੂਰਨਤਾ ਕੀਤੀ ਤੇ ਹੁਕਮ ਕੀਤਾ सरसा नदी पार करनी है उस रात सरसा नदी के पानी ने ना सिर्फ शरीर सगों सारा गुरु परिवार भी खेरू खेरू हो गया माता गुजरी जी छोटे साहेबजाद एक पासे निकल गए गुरु साहब होर पासे चले गए यह सत पोह रात सी अगला दिन चढ़न उपरंत माता गुजरी जी ਅਤੇ ਦੋਵੇਂ ਛੋਟੇ ਸਾਹਿਬਜ਼ਾਦੇ ਝਾੜੀਆਂ ਅਤੇ ਕੰਡਿਆਲੇ ਰਾਹਾਂ ਦਾ ਲੰਮਾ ਪੈਂਡਾ ਤੈ ਕਰਦੇ ਰਹੇ ਅੱਠ ਪੋਦੀ ਰਾਤ ਨੂੰ ਉਹ ਮਲਾ ਕੁੰਮੇ 마ਸ਼ਕੀ ਜੀ ਦੀ ਛੰਨ ਵਿੱਚ ਜਾ ਪੁੱਜੇ ਇੱਥੇ ਮਾਤਾ ਲక్ష్ਮੀ ਜੀ ਨੇ ਸਾਹਿਬਜ਼ਾਦਿਆਂ ਨੂੰ ਭੋਜਨ ਚੁਕਾਇਆ ਇਹੇ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ ਪਰ ਮਾਤਾ ਗੁਜਰੀ ਜੀ ਨੂੰ ਜਾਨ ਪਛਾਣ ਵਾਲਾ ਇੱਕ ਚਿਹਰਾ ਮਿਲਿਆ ਉਸੀ ਗੰਗੂ ਬ੍ਰਾਹਮਣ ਜੋ ਕਈ ਸਾਲਾਂ ਤੱਕ ਪਰਿਵਾਰ ਦੇ ਨਾਲ ਰਿਹਾ ਸੀ ਉਸਨੇ ਆ ਕੇ ਨਮਸਕਾਰ ਕੀਤੀ ਅਤੇ ਕਿਹਾ ਮਾਤਾ ਜੀ ਤੁਸੀਂ ਮੇਰੇ ਨਾਲ ਆਓ ਮੇਰੇ ਘਰ ਤੁਹਾਨੂੰ ਸੁਰੱਖਿਆ ਮਿਲੇਗੀ ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲਿਆ ਅਤੇ ਗੰਗੂ ਤੇ ਭਰੋਸਾ ਕਰਦਿਆਂ ਉਸ ਨਾਲ ਚੱਲ ਪਏ ਰਾਤ ਦੇ ਹਨੇਰੇ ਵਿੱਚ ਪਿੰਡਾਂ ਦੇ ਸੁੰਨੇ ਰਸਤੇ ਲੰਘਦੇ ਠਰੂ ਠਰੂ ਕਰਦੇ ਉਹ ਗੰਕੂ ਦੇ ਪਿੰਡ ਵੱਲ ਜਾਂਦੇ ਹੋਏ ਰਸਤੇ ਵਿੱਚ ਕਈ ਖਾਮਾਂ